ਫਾਜ਼ਿਲਕਾ ਦੇ ਉੱਨ ਬਾਜ਼ਾਰ ਦੇ ਵਿੱਚ ਕਟਾਰੀਆ ਕੈਫੇ ਦੇ ਨੇੜੇ ਇੱਕ ਘਟਨਾ ਹੋਈ। ਆਟੋ ਤੋਂ ਉਤਰ ਰਹੀ ਇੱਕ ਮਹਿਲਾ ਦਾ ਪਰਸ ਮੋਟਰਸਾਈਕਲ ਸਵਾਰਾਂ ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਮਹਿਲਾ ਵੱਲੋਂ ਪਰਸ ਨਹੀਂ ਛੱਡਿਆ, ਜਿਸ ਦੇ ਚਲਦਿਆਂ ਮੋਟਰਸਾਈਕਲ ਸਵਾਰ ਉਸ ਨੂੰ ਘਸੀਟਦੇ ਹੋਏ ਅੱਗੇ ਤੱਕ ਲੈ ਗਏ, ਜਿਸ ਤੋਂ ਬਾਅਦ ਲੋਕ ਇਕੱਤਰਿਤ ਹੋ ਗਏ ਤਾਂ ਮੋਟਰਸਾਈਕਲ ਸਵਾਰ ਉੱਥੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਮਹਿਲਾ ਨੂੰ ਇੱਕ ਨਿੱਜੀ ਕਲੀਨਿਕ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਮਲਮ ਪੱਟੀ ਕੀਤੀ ਗਈ। ਇਸ ਸੰਬੰਧੀ ਮਹਿਲਾ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹ ਚੌਧਰੀਆਂ ਵਾਲੀ ਗਲੀ ਦੇ ਵਿੱਚ ਸ਼ੋਪਿੰਗ ਕਰਨ ਦੇ ਲਈ ਜਾ ਰਹੇ ਸੀ। ਉਹਨਾਂ ਨੇ ਦੱਸਿਆ ਕਿ ਆਟੋ ਤੇ ਉਹ ਤਿੰਨ ਮਹਿਲਾ ਸੀ। ਜਦੋਂ ਉੱਨ ਬਾਜ਼ਾਰ ਦੇ ਵਿੱਚ ਕਟਾਰੀਆ ਕੈਫੇ ਦੇ ਨੇੜੇ ਆਟੋ ਤੋਂ ਉਤਰਨ ਲੱਗੇ ਤਾਂ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਨਾਂ ਵੱਲੋਂ ਪਰਸ ਨਹੀਂ ਛੱਡਿਆ ਗਿਆ, ਜਿਸ ਦੇ ਚਲਦਿਆਂ ਉਹ ਘਸੀਟਦੇ ਹੋਏ ਅੱਗੇ ਤੱਕ ਚਲੇ ਗਏ, ਜਿਸ ਦੇ ਚਲਦਿਆਂ ਲੋਕ ਇਕੱਤਰਿਤ ਹੋ ਗਏ ਤਾਂ ਮੋਟਰਸਾਈਕਲ ਸਵਾਰ ਉੱਥੋਂ ਫਰਾਰ ਹੋ ਗਏ। ਇਸ ਘਟਨਾ ਸੰਬੰਧੀ ਮਹਿਲਾ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਗਈ।
ਪੂਜਾ। ਇਹ ਨਾ ਆਟੋ ਤੋਂ ਉਤਰ ਰਹੇ ਸੀ ਤੇ ਕੋਈ ਦੋ ਲੜਕੇ ਆਏ ਨੇ, ਡੀਲਕਸ ਬਾਈਕ ਹੈ, ਨੰਬਰ ਨਹੀਂ ਹੈਗਾ ਪਿੱਛੇ, ਔਰ ਮੇਰਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰਾ ਪਰਸ ਮੈਂ ਛੱਡਿਆ ਨਹੀਂ, ਪੂਰਾ ਘਸੀਟਿਆ ਗਿਆ, ਪੂਰੀ ਬਾਂਹ ਤੇ ਲੱਗ ਗਈ ਔਰ ਲੱਤ ਤੇ ਲੱਗ ਗਈ। ਇਹ ਕਟਾਰੀਆ ਕੈਫੇ ਦੇ ਬਿਲਕੁਲ ਸਾਹਮਣੇ। ਅਸੀਂ ਨਾ ਬਾਜ਼ਾਰੋਂ ਆ ਰਹੇ ਸੀ ਤੇ ਆਟੋ ਤੇ ਉਤਰ ਰਹੇ ਸੀ ਕਟਾਰੀਆ ਕੈਫੇ ਵਾਲੀ ਗਲੀ 'ਚ, ਚੌਧਰੀਆਂ ਵਾਲੀ ਗਲੀ 'ਚ ਜਾਣਾ ਸੀ। ਨਹੀਂ, ਅਸੀਂ ਤਿੰਨ ਜਣੇ ਸੀ, ਤਿੰਨ ਲੇਡੀਜ਼। ਸਾਰੇ ਲੋਕ ਆਪਣੇ ਆਪ ਇਕੱਠੇ ਹੋ ਗਏ ਕਿਉਂਕਿ ਉੱਥੇ ਬਿਲਕੁਲ ਮੈਂ ਨੀਚੇ ਲੇਟ ਗਈ ਨਾ, ਘਸੀਟੀ ਗਈ, ਤੇ ਲੋਕ ਆਪਣੇ ਆਪ ਆ ਗਏ ਔਰ ਉਹਨਾਂ ਨੇ ਮੇਰਾ ਪਰਸ ਛੱਡ ਦਿੱਤਾ ਔਰ ਬਾਈਕ ਲੈ ਕੇ ਚਲੇ ਗਏ। ਦੋ ਮੁੰਡੇ ਸੀ ਔਰ ਪਿਛਲੇ ਨੇ ਹੱਥ ਪਾਇਆ ਪਰਸ ਨੂੰ ਔਰ ਉਹਦੇ ਹੱਥ 'ਚ, ਇੱਕ ਹੱਥ 'ਚ ਕਾਪਾ ਪਕੜਿਆ ਹੋਇਆ ਸੀ।
ਦੇਖੋ ਜੀ, ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ ਸ਼ਹਿਰ ਵਿੱਚ। ਲੇਡੀਜ਼ ਦਾ ਬਾਜ਼ਾਰ ਵਿੱਚ ਜਾਂ ਕਿਧਰੇ ਵੀ ਜਾਣਾ ਬਹੁਤ ਔਖਾ ਹੋ ਗਿਆ ਹੈ। ਤੇ ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਸਰਕਾਰ ਨੂੰ ਵੀ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ। ਸੱਟਾਂ ਤੁਸੀਂ ਦੇਖਿਆ ਹੀ ਨਹੀਂ ਜੀ, ਤਿੰਨ ਚਾਰ ਥਾਂ ਤੇ ਸੱਟਾਂ ਵੱਜੀਆਂ ਨੇ ਜੀ। ਹੁਣ ਕਰਾਂਗੇ ਜੀ 112 ਨੰਬਰ ਤੇ। ਨਹੀਂ ਨਹੀਂ, ਨੁਕਸਾਨ ਉਂਝ ਨਹੀਂ ਹੋਇਆ ਕੋਈ, ਪਰ ਸੱਟਾਂ ਵੱਜੀਆਂ ਨੇ।
3:55 ਦਾ ਟਾਈਮ।
10-15 ਮਿੰਟ ਪਹਿਲਾਂ ਦੀ ਗੱਲ ਹੀ ਹੈ।